ਬਹੁਤ ਵੱਡੇ ਅ, ਇਜਲਾਸ ਨੂੰ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਹੈ?
ਇਹ ਜੀ ਸਾਡੇ ਨਾਲ ਸਮੇਂ-ਸਮੇਂ ਦੀ ਸਰਕਾਰਾਂ ਨੇ ਪਹਿਲਾਂ ਵਾਅਦੇ ਕੀਤੇ ਸੀ, ਪਰੰਤੂ ਇਹ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਵੀ ਅਸੀਂ ਤੁਹਾਡਾ ਬਗੈਰ ਕਿਹਾ ਹੀ ਇਹ ਕੰਮ ਕਰ ਦਿਆਂਗੇ। ਪਰੰਤੂ ਅਫਸੋਸ ਦੀ ਗੱਲ ਹੈ, ਸਾਨੂੰ ਭਰੋਸੇ ਦੇ ਵਿੱਚ ਲੈ ਕੇ ਇਹਨਾਂ ਨੇ ਪਾਲਿਸੀ ਜਾਰੀ ਕਰ ਦਿੱਤੀ।
ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਬਹੁ ਗਿਣਤੀ ਪੱਲੇਦਾਰਾਂ ਨੇ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਪਟਿਆਲਾ ਦੇ ਮਿਨੀ ਸਕੱਤਰੇਤ ਵਿਖੇ ਦਫ਼ਤਰ ਦਾ ਘਿਰਾਓ ਕੀਤਾ ਅਤੇ ਫੂਡ ਸਪਲਾਈ ਮੰਤਰੀ ਲਾਲ ਚੰਦ ਕਟਾਰੂ ਚੱਕ ਦਾ ਨਾਅਰੇਬਾਜ਼ੀ ਕੀਤੀ।
ਮਹਿਕਮੇ ਦੇ ਰਿਲੇਟਡ ਮੰਤਰੀ ਲਾਲ ਚੰਦ ਕਟਾਰੂ ਚੱਕ ਨੇ ਤੇਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਮੀਟਿੰਗ ਕਰਕੇ ਠੇਕੇਦਾਰਾਂ ਨਾਲ ਉਹਨਾਂ ਨਾਲ ਕਮਿਟਮੈਂਟ ਕਰ ਲਿਆ ਕਿ ਪਾਲਿਸੀ ਜਿਹੜੀ ਪੱਲੇਦਾਰ ਮਜ਼ਦੂਰਾਂ ਨੂੰ ਅਸੀਂ ਸਿੱਧਾ ਕੰਮ ਦੇਣ ਜਾ ਰਹੇ ਸੀ, ਇਹ ਤੁਹਾਡੇ ਮੁਤਾਬਕ ਅਸੀਂ ਕੈਂਸਲ ਕਰਦੇ ਹਾਂ ਤੇ ਤੁਹਾਨੂੰ ਇਹ ਕੰਮ ਦੇ ਰਹੇ ਦੇ ਰਹੇ ਹਾਂ।
ਇਸ ਵਕਤ ਗੱਲਬਾਤ ਕਰਦਿਆਂ ਮੋਹਨ ਸਿੰਘ ਮੰਡੋਲੀ, ਜਿਨ੍ਹਾਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਅਸੀਂ ਪੰਜਾਬ ਸਰਕਾਰ ਦੇ ਫੂਡ ਅਤੇ ਸਪਲਾਈ ਮੰਤਰੀ ਦੀਆਂ ਨੀਤੀਆਂ ਦਾ ਜਿਹੜਾ ਹੈਗਾ ਖਾਮਿਆਜਾ ਭੁਗਤ ਰਹੇ ਹਾਂ।
ਇੱਕ ਪਾਸੇ ਪੈਂਤੀ ਚਾਲੀ ਹਜ਼ਾਰ ਪੱਲੇਦਾਰ ਮਜ਼ਦੂਰ ਹੈ, ਦੂਜੇ ਪਾਸੇ ਪੰਜ ਸੱਤ ਠੇਕੇਦਾਰ ਨੇ, ਉਹਨਾਂ ਨੂੰ ਪੈਸਾ ਦਿਖ ਰਿਹਾ, ਵਰਕਰ ਨਹੀਂ ਦਿਖ ਰਹੇ।
ਲੰਬੇ ਸਮੇਂ ਤੋਂ ਪੱਲੇਦਾਰ, ਭਾਵੇਂ ਕਿ ਪਿਛਲੇ ਸੀਜ਼ਨ ਦੇ ਵਿੱਚ ਵੀ ਇਹਨਾਂ ਨੇ ਇਹਨਾਂ ਮੰਤਰੀਆਂ ਦੀਆਂ ਖਾਮਿਆ ਗਲਤੀਆਂ ਦਾ ਖਾਮਿਆਜਾ ਭੁਗਤਿਆ।
ਇਹਨਾਂ ਲੋਕਾਂ ਨੇ ਹੀ ਇਹਨਾਂ ਨੂੰ ਵੋਟਾਂ ਪਾਈ ਸੀ, ਅੱਕੇ ਹੋਇਆਂ ਨੇ, ਪਰ ਇਹ ਦੱਸ ਦੇਣਗੇ। ਅੱਜ ਤਾਂ ਇਹ ਤਿੰਨ ਸੀਟਾਂ ਲੈ ਵੀ ਗਏ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਐ ਲੱਗਦਾ ਜਿਹੜੀ ਤੇਰਾਂ ਜ਼ੀਰੋ ਮੁੱਖ ਮੰਤਰੀ ਸਾਹਿਬ ਕਹਿੰਦਾ ਸੀ, ਇਹ ਇੱਕ ਸੌ ਸਤਾਰਾਂ ਦੇ ਵਿੱਚੋਂ ਜ਼ੀਰੋ ਹੀ ਹੋਣਗੇ, ਕਿਉਂਕਿ ਲੋਕ ਸਮਝ ਚੁੱਕੇ ਨੇ ਇਹਨਾਂ ਦੀ ਕੋਝੀਆਂ ਚਾਲਾਂ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਰਹੀ, ਇਹ ਲੁਟੇਰਿਆਂ ਦੀ ਸਰਕਾਰ ਬਣ ਚੁੱਕੀ ਹੈ। ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ, ਭਾਵੇਂ ਉਹ ਮੁਲਾਜ਼ਮ ਹੈ, ਭਾਵੇਂ ਮਜ਼ਦੂਰ ਹੈ, ਭਾਵੇਂ ਉਹ ਕਿਸੇ ਵੀ ਕੈਟਾਗਰੀ 'ਚ ਹੈ, ਭਾਵੇਂ ਉਹ ਫੈਕਟਰੀ ਦੇ ਵਿੱਚ ਹੈ, ਮਨਰੇਗਾ, ਹਰ ਇੱਕ ਵਰਗ ਦੁਖੀ ਹੈ ਇਹਨਾਂ ਤੋਂ। ਕਿਉਂ ਦੁਖੀ ਹੈ? ਕਿਉਂਕਿ ਅਸੀਂ ਆਪਣੇ ਤੇ ਲਾਈਏ ਗੱਲ, ਸੱਤ ਮਹੀਨੇ ਦੇ ਵਿੱਚ ਸਾਡੇ ਕੋਲ ਇੱਕ ਵੀ ਇਹਨਾਂ ਦਾ ਮਾਂ ਦਾ ਪੁੱਤ ਮਿਨਿਸਟਰ, ਚੇਅਰਮੈਨ, ਕੋਈ ਪ੍ਰਧਾਨ ਹੀ ਆ ਜਾਵੇ, ਨਹੀਂ, ਇਹਨਾਂ ਨੂੰ ਕਿਸੇ ਦੀ ਕੋਈ ਲੋੜ ਨਹੀਂ। ਕੁਰਸੀ ਇਹਨਾਂ ਨੂੰ ਮਿਲ ਗਈ, ਕੁਰਸੀ ਤੇ ਹੀ ਸੀਮਤ ਸੀ ਇਹ। ਅੱਜ ਜਿਹੜੀ ਪੰਜਾਬ ਦੀ ਸਰਕਾਰ ਚੱਲ ਰਹੀ ਹੈ, ਉਹ ਐਂ ਲੱਗਦਾ ਵੀ ਸਰਕਾਰ ਪੰਜਾਬ 'ਚ ਹੈ ਹੀ ਨਹੀਂ, ਦਿੱਲੀ ਤੋਂ ਆ ਜਾਂਦਾ ਕਦੇ ਕਦਾਈ ਹੁਕਮ ਉਹ ਲਾਗੂ ਕਰ ਦਿੰਦੇ ਨੇ। ਇਸ ਕਰਕੇ ਜਿਹੜਾ ਅੱਜ ਅਸੀਂ ਮੋਰਚਾ ਲਾਇਆ, ਜੋ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਸਰਕਾਰ ਮੁੱਕਰ ਗਈ। ਇਸ ਮੁੱਕਰਨ ਦੇ ਖਿਲਾਫ ਅਸੀਂ ਵੱਡੇ ਪੱਧਰ ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੀ ਨਾ ਸੁਣਾਈ ਹੋਈ, ਇਹ ਪਾਲਿਸੀ ਰੱਦ ਕਰਕੇ ਜਾਂ ਪਾਲਿਸੀ ਦੇ ਵਿੱਚ ਸੋਧ ਕਰਕੇ ਸਾਨੂੰ ਸਿੱਧਾ ਭੁਗਤਾਨ ਨਾ ਕੀਤਾ ਗਿਆ, ਤਾਂ ਅਸੀਂ ਵੱਡਾ ਪ੍ਰੋਗਰਾਮ ਕੋਈ ਉਲੀਕਾਂਗੇ। ਉਹ ਫੈਸਲਾ ਸਾਡੀ ਸੰਘਰਸ਼ ਕਮੇਟੀ ਨੇ ਕਰਨਾ। ਇੱਕ ਜਾਂ ਦੋ ਤਰੀਕ ਨੂੰ ਉਹ ਫੈਸਲਾ ਹੋ ਜਾਏਗਾ, ਜਾਂ ਅਸੀਂ ਕੰਮ ਬੰਦ ਕਰਨਾ, ਕੀ ਕਰਨਾ, ਕਿਉਂਕਿ ਅਗਸਤ ਦੇ ਵਿੱਚ ਇਹਨਾਂ ਨੇ ਅਨਾਜ ਹੈ ਜਿਹੜਾ ਉਹ ਬਾਹਰ ਸਪਲਾਈ ਕਰਨਾ ਰਾਈਸ ਦੇ ਸਟਾਕ ਵਾਸਤੇ।
ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਬਹੁ ਗਿਣਤੀ ਪੱਲੇਦਾਰਾਂ ਨੇ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਪਟਿਆਲਾ ਦੇ ਮਿਨੀ ਸਕੱਤਰੇਤ ਵਿਖੇ ਦਫ਼ਤਰ ਦਾ ਘਿਰਾਓ ਕੀਤਾ ਅਤੇ ਫੂਡ ਸਪਲਾਈ ਮੰਤਰੀ ਲਾਲ ਚੰਦ ਕਟਾਰੂ ਚੱਕ ਦਾ ਨਾਅਰੇਬਾਜ਼ੀ ਕੀਤੀ।
ਪਰ ਜੇਕਰ ਇਹ ਫੈਸਲਾ ਲਿਆ ਜਾਂਦਾ ਕਿ ਅਸੀਂ ਸਪੈਸ਼ਲਾਂ ਭਰਨੀਆਂ ਨਹੀਂ, ਤਾਂ ਮੈਂ ਤੁਹਾਡੇ ਚੈਨਲ ਰਾਹੀਂ ਤੁਹਾਨੂੰ ਦੱਸ ਦਿੰਦਾ, ਇਹ ਤਿੰਨ ਚਾਰ ਦਿਨ ਦੇ ਵਿੱਚ ਹੀ ਹੰਭ ਜਾਣਗੇ।
ਇਸ ਵਕਤ ਗੱਲਬਾਤ ਕਰਦਿਆਂ ਮੋਹਨ ਸਿੰਘ ਮੰਡੋਲੀ, ਜਿਨ੍ਹਾਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਅਸੀਂ ਪੰਜਾਬ ਸਰਕਾਰ ਦੇ ਫੂਡ ਅਤੇ ਸਪਲਾਈ ਮੰਤਰੀ ਦੀਆਂ ਨੀਤੀਆਂ ਦਾ ਜਿਹੜਾ ਹੈਗਾ ਖਾਮਿਆਜਾ ਭੁਗਤ ਰਹੇ ਹਾਂ।
ਪਰ ਅਸੀਂ ਵੀ ਹੁਣ ਅੱਕੇ ਹੋਏ ਆ ਇਹਨਾਂ ਤੋਂ, ਜਿੰਨਾ ਚਿਰ ਇਹ ਫਿਰ ਨੋਟੀਫਿਕੇਸ਼ਨ ਜਾਰੀ ਕਰਨਗੇ ਨਹੀਂ, ਇੰਨਾ ਚਿਰ ਅਸੀਂ ਵੀ ਫਿਰ ਕੰਮ ਹੈ ਜਿਹੜਾ ਉਹ ਨਹੀਂ ਚਲਾਵਾਂਗੇ।
ਲੰਬੇ ਸਮੇਂ ਤੋਂ ਪੱਲੇਦਾਰ, ਭਾਵੇਂ ਕਿ ਪਿਛਲੇ ਸੀਜ਼ਨ ਦੇ ਵਿੱਚ ਵੀ ਇਹਨਾਂ ਨੇ ਇਹਨਾਂ
ਦੋ ਮੰਤਰੀ ਨੇ, ਉਹਨਾਂ ਨਾਲ ਤੁਹਾਡੀ ਰਾਬਤਾ ਹੋਇਆ ਕਿ ਉਹਨਾਂ ਨੇ ਬਾਂਹ ਫੜੀ ਤੁਹਾਡੀ?
ਇਹ ਮੰਤਰੀ ਤਾਂ ਪਹਿਲਾਂ ਤਾਂ ਵਿਸ਼ਵਾਸ 'ਚ ਭਰੋਸੇ ਚ ਲੈਂਦਾ ਹੀ ਰਹੇ ਜੀ ਵੀ ਇਲੈਕਸ਼ਨ ਹੈ, ਕੋਈ ਗੱਲ ਨਹੀਂ।
ਮੰਤਰੀਆਂ ਦੀਆਂ ਖਾਮਿਆ ਗਲਤੀਆਂ ਦਾ ਖਾਮਿਆਜਾ ਭੁਗਤਿਆ।
ਮੁੱਖ ਮੰਤਰੀ ਸਾਹਿਬ ਨੇ ਵੀ ਕਹਿਤਾ, ਵਿੱਤ ਮੰਤਰੀ ਸਾਹਿਬ ਨੇ ਵੀ ਕਹਿਤਾ, ਹੋਰ ਸਪਲਾਈ ਮੰਤਰੀ ਨੇ ਵੀ ਕਹਿਤਾ, ਤੇ ਗੱਲੇ ਕੋਈ ਨਹੀਂ। ਮੈਂ ਇੱਕ ਉਹ ਬੰਦਾ ਜਿਹੜਾ ਕਿ ਕਾਮਰੇਡ ਆ, ਉਹ ਤਾਂ ਇਹੋ ਜਿਹੀ ਗੱਲਾਂ ਕਰਦਾ ਸੀ, ਪਰ ਸਾਨੂੰ ਐਂ ਲੱਗਦਾ ਕਿ ਇਹ ਕਿਤੇ ਨਾ ਕਿਤੇ ਕਾਮਰੇਡ ਨਹੀਂ, ਇਹ ਤਾਂ ਠੇਕੇ ਲੈਂਦਾ ਸੀ ਲੇਬਰਾਂ ਦੇ, ਜਿਹਨੂੰ ਮਤਲਬ ਸਾਰਾ ਕੁਝ ਇਸ ਗੱਲ ਬਾਰੇ ਨੌਲੇਜ ਹੈ ਵੀ ਜਿਹੜਾ ਮਜ਼ਦੂਰ ਹੈ ਉਸ ਨੂੰ ਕਿੱਦਾਂ ਲੁੱਟਿਆ ਜਾ ਸਕਦਾ। ਪਰ ਅੱਜ ਅਸੀਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਉਹ ਲੋਕ ਹਾਂ ਜਿਨ੍ਹਾਂ ਨੂੰ ਤੁਸੀਂ ਅੱਜ ਤਾਈਂ ਲੁੱਟਦੇ ਆਏ ਹੋ, ਪਰ ਅੱਜ ਅਸੀਂ ਕਿਸੇ ਵੀ ਕੀਮਤ ਤੇ ਆਪਣੇ ਵਰਕਰਾਂ ਨੂੰ ਲੁੱਟਣ ਨਹੀਂ ਦੇਵਾਂਗੇ, ਤੁਹਾਡਾ ਮੁਕਾਬਲਾ ਕਰਾਂਗੇ, ਭਾਵੇਂ ਸਾਨੂੰ ਕੰਮ ਬੰਦ ਦੀ ਕਾਲ ਕਰਨੀ ਪਏ ਜਾਂ ਕੋਈ ਵੱਡਾ ਪ੍ਰਦਰਸ਼ਨ ਕਰਨਾ ਪਏ।
ਜੇ ਤੁਸੀਂ ਗੱਲ ਕੀਤੀ ਹੈ, ਇਸ ਟਾਈਮ ਹਰੇਕ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹੋ, ਕੀ ਲੱਗਦਾ ਪੂਰੇ ਪੰਜਾਬ ਲੈਵਲ ਦਾ ਤੁਹਾਡੇ ਪ੍ਰਦਰਸ਼ਨ ਹੋਣ ਦੀ ਆਸ ਹੈਗੀ ਹੈ?
ਪੂਰੇ ਪੰਜਾਬ ਦੇ ਵਿੱਚ ਆਸ ਹੈ ਜੀ, ਪੂਰੇ ਪੰਜਾਬ 'ਚ ਹੋ ਰਿਹਾ।
ਨਹੀਂ, ਇਕੱਠੇ ਹੋ ਕੇ ਪੂਰੇ ਪੰਜਾਬ ਦਾ ਇੱਕ ਜਗ੍ਹਾ ਤੇ?
ਉਹ ਜਿਹੜਾ ਅਗਲਾ ਪ੍ਰੋਗਰਾਮ ਉਲੀਕਾਂਗੇ, ਉਹ ਫਿਰ ਪੰਜਾਬ ਦੇ ਵਿੱਚ ਕਿਤੇ ਵੀ ਇੱਕ ਜਗ੍ਹਾ ਤੇ ਕਰਾਂਗੇ, ਭਾਵੇਂ ਉਹ ਮੁੱਖ ਮੰਤਰੀ ਦੀ ਕੋਠੀ ਹੋਏ ਜਾਂ ਕਿਸੇ ਹੋਰ ਮੰਤਰੀ ਦੀ।
ਤੁਸੀਂ ਚੇਤਾਵਨੀ ਕੀ ਦੇਣੀ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ?
ਅੱਜ ਤਾਂ ਅਸੀਂ ਬੇਨਤੀ ਉਹ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਤੁਸੀਂ ਜਿਹੜਾ ਮਜ਼ਦੂਰਾਂ ਨਾਲ ਵਾਅਦਾ ਕੀਤਾ ਸੀ, ਬਗੈਰ ਟੈਂਡਰ ਬਗੈਰ ਸਿਕਿਉਰਿਟੀ ਤੋਂ ਇਹਨਾਂ ਨੂੰ ਕੰਮ ਦੇ ਦਿਓ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਭੁਗਤਣ ਲਈ ਤਿਆਰ ਹੋ ਜਾਓ, ਭਾਵੇਂ ਉਹ ਜ਼ਿਮਨੀ ਚੋਣਾਂ ਨੇ ਚਾਰ ਜਾਂ ਫਿਰ ਜ਼ਿਲ੍ਹਾ ਪ੍ਰਸਿੱਧ ਬਲਾਕ ਸੰਮਤੀਆਂ ਨੇ। ਅਸੀਂ ਇਹਨਾਂ ਦਾ ਜਿੱਧਰ ਨੂੰ ਇਹਨਾਂ ਦੀ ਗੱਡੀ ਹੋਏ ਕਰੇਗੀ ਉਸੇ ਪਾਸੇ ਨੂੰ ਮੁੜਾਂਗੇ। ਅਸੀਂ ਪੂਰੇ ਪੰਜਾਬ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਆ ਪੱਲੇਦਾਰ, ਇਹਨਾਂ ਨੂੰ ਇਹ ਨਤੀਜੇ ਭੁਗਤਣੇ ਪੈਣੇ ਆ ਜੇਕਰ ਪੱਲੇਦਾਰ ਮਜ਼ਦੂਰਾਂ ਦੀ ਇਹ ਮੰਗ ਇਹਨਾਂ ਨੇ ਪੂਰੀ ਨਾ ਕੀਤੀ।